ਅੱਜ ਦਾ ਜਿਹੜਾ ਉਪਰਾਲਾ ਮਾਨ ਸਰਕਾਰ ਕਰ ਰਹੀ ਹੈ, ਅੱਜ 10 ਲੱਖ ਦਾ ਕਾਰਡ ਹੈ ਜਿਹੜਾ ਹਰ ਕਿਸੇ ਪਰਿਵਾਰ ਨੂੰ ਮਿਲੇਗਾ। ਇੱਥੇ ਕੋਈ ਭੇਦਭਾਵ ਨਹੀਂ ਹੋਏਗਾ। ਤੁਸੀਂ ਦੇਖਿਆ ਹੈ ਜਦੋਂ ਦੀ ਮਾਨ ਸਰਕਾਰ ਬਣੀ, ਸਾਡੀ ਪਹਿਲੀ ਗਰੰਟੀ ਸੀ ਬਿਜਲੀ ਦੀ। ਤੁਸੀਂ ਉਹ ਵੀ ਦੇਖਿਆ ਜਦੋਂ 300 ਯੂਨਿਟ ਮਾਫ ਹੋਏ ਆ, ਸਰਕਾਰ ਬਣਨ ਦੇ 3 ਮਹੀਨੇ ਦੇ ਬਾਅਦ ਹੀ ਮਾਫ ਹੋ ਗਏ 300 ਯੂਨਿਟ, ਔਰ ਉਹ ਵੀ ਕਿਸੇ ਬਿਨਾਂ ਭੇਦਭਾਵ ਤੋਂ ਹਰ ਇੱਕ ਵਰਗ ਲਈ ਕੀਤਾ ਗਿਆ। ਔਰ ਮੇਰੇ ਖਿਆਲ 'ਚ ਆਜ਼ਾਦੀ ਤੋਂ ਬਾਅਦ ਇਹ ਪਹਿਲਾ ਮੌਕਾ ਹੈ, ਪਹਿਲੀ ਸਰਕਾਰ ਹੈ ਜਿਹੜਾ ਕਿ ਬਿਨਾਂ ਕਿਸੇ ਭੇਦਭਾਵ ਤੋਂ ਸਾਰਿਆਂ ਲਈ ਹਰ ਇੱਕ ਚੀਜ਼ ਮੁਹੱਈਆ ਕਰਵਾ ਰਹੀ ਹੈ। ਤੁਸੀਂ 10 ਲੱਖ ਦਾ ਕਾਰਡ ਦੇਖ ਰਹੇ ਹੋ, ਅੱਜ ਜਿਹੜਾ ਲਾਂਚ ਹੋ ਰਿਹਾ ਹੈ, ਇਹ ਘਰ ਘਰ ਜਾ ਕੇ ਸਾਰੇ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਉਹ ਬਣਾਉਣਗੇ, ਲੋਕਾਂ ਤੱਕ ਪਹੁੰਚ ਆਪ ਕਰਨਗੇ। ਕੋਈ ਵੀ ਵਰਗ ਇਸ ਚੀਜ਼ ਤੋਂ ਵਾਂਝਾ ਨਹੀਂ ਰਹੇਗਾ 10 ਲੱਖ ਦਾ ਜਿਹੜਾ ਕਾਰਡ ਹੈ, ਕਿਉਂਕਿ ਤੁਸੀਂ ਦੇਖਦੇ ਹੋ ਜਦੋਂ ਘਰ ਵਿੱਚ ਕੋਈ ਬਿਮਾਰ ਪੈ ਜਾਂਦਾ ਆ ਤੇ ਉਹਨਾਂ ਦੀ ਜਿਹੜੀ ਇਕਨੋਮਿਕਲ ਕੰਡੀਸ਼ਨ ਹੁੰਦੀ ਬਹੁਤ ਜ਼ਿਆਦਾ ਸਫਰ ਕਰਦੀ ਹੈ। ਸੋ ਇਸ ਨਾਲ ਕਾਫੀ ਰਾਹਤ ਮਿਲੇਗੀ ਸਾਰਿਆਂ ਨੂੰ। ਜਿਹੜਾ 10 ਲੱਖ ਦਾ ਕਾਰਡ ਬਣਿਆ ਆ, ਉਹ 500 ਜਿਹੜੇ ਆਪਣੇ ਪ੍ਰਾਈਵੇਟ ਹਸਪੀਟਲ ਉਹਨਾਂ 'ਚ ਵੀ ਮੁਫਤ ਇਲਾਜ ਹੋਏਗਾ ਉਹਨਾਂ ਦਾ।
ਸੁਣਦੇ ਹੁੰਦੇ ਸੀ ਕਿ ਫੋਰਨ ਦੇ ਵਿੱਚ ਹੀ ਇਹ ਜਿਹੜਾ ਇਲਾਜ ਫ੍ਰੀ ਹੈ, ਪਰ Punjab ਸਰਕਾਰ ਵੱਲੋਂ, ਆਪ ਸਰਕਾਰ ਵੱਲੋਂ ਇਹ Punjab ਦੇ ਵਿੱਚ ਹੀ ਲਾਂਚ ਕੀਤਾ, ਇਹਦਾ ਫਾਇਦਾ ਲੋਕਾਂ ਨੂੰ ਮਿਲੇਗਾ?
ਜ਼ਰੂਰ ਮਿਲੇਗਾ। ਤੁਸੀਂ ਦੇਖਿਆ ਹੀ ਹੈ 600 ਯੂਨਿਟ ਮਾਫ ਜਿਹੜੇ ਹੋਏ ਆ, ਉਹਦਾ ਫਾਇਦਾ ਹੋਇਆ। ਤੁਹਾਨੂੰ ਪਤਾ ਜੰਡਿਆਲੇ ਹਲਕੇ ਦੇ 94% ਜਿਹੜੇ ਖਪਤਕਾਰ ਹੈ ਉਹਨਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਸੋ ਜਿਹੜੀ ਇਹ ਮਾਨ ਸਰਕਾਰ ਹੈ, ਇਹ ਕੋਈ ਵੀ ਵਾਅਦਾ ਇਸ ਤਰ੍ਹਾਂ ਦਾ ਨਹੀਂ ਕਰਦੀ ਜਿਹੜਾ ਕਿ ਪੂਰਾ ਨਾ ਕਰ ਸਕੇ। ਜਾਂ ਮਤਲਬ ਮੈਂ ਤੇ ਇਹ ਦੇਖਿਆ ਕਿ ਕੰਮ ਪਹਿਲਾਂ ਸ਼ੁਰੂ ਹੋ ਜਾਂਦੇ, ਉਦਘਾਟਨ ਬਾਅਦ ਚ ਹੁੰਦੇ, ਜਦ ਕਿ ਪਹਿਲੀਆਂ ਸਰਕਾਰਾਂ 'ਚ ਹੁੰਦਾ ਸੀ ਲੋਕੀ ਉਦਘਾਟਨ ਕਰ ਜਾਂਦੇ ਸੀ, ਸਿੱਲਾਂ ਲੱਗੀਆਂ ਰਹਿ ਜਾਂਦੀਆਂ ਸੀ, ਪਰ ਕਦੀ ਉਹਨਾਂ ਤੇ ਕੰਮ ਨਹੀਂ ਸੀ ਹੋਇਆ। ਸੋ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਦਿਨ ਰਾਤ ਲੋਕਾਂ ਦੇ ਲਈ ਕੰਮ ਕਰ ਰਹੀ ਹੈ। ਉਹਨਾਂ ਨੂੰ ਪਤਾ ਹੈ ਕਿ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਅਸੀਂ ਮਾਨ ਸਰਕਾਰ ਦਾ ਔਰ ਆਪਣੇ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜਿਹਦਾ ਕਿ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ।
ਚਾਹੁੰਦੇ ਜੀ ਅੱਜ ਜੋ
ਜੀ, ਅੱਜ ਸਰਕਾਰ ਜੋ 10 ਲੱਖ ਦਾ ਸਿਹਤ ਯੋਜਨਾ ਬੀਮਾ ਜਾਰੀ ਕਰਨ ਜਾ ਰਹੀ ਆ, ਇਹਦੇ ਸਬੰਧ ਦੇ ਵਿੱਚ ਇੱਥੇ ਅਸੀਂ ਮੰਤਰੀ ਸਾਹਿਬ ਦੇ ਨਾਲ ਇਕੱਠੇ ਹੋਏ ਆ। ਬਹੁਤ ਵਧੀਆ ਉਪਰਾਲਾ ਜੀ।
ਦੇਖੋ, ਮੇਨ ਲੋੜਾਂ ਹੀ ਇਹੋ ਸਿਹਤ ਦੀਆਂ, ਐਜੂਕੇਸ਼ਨ ਦੀਆਂ। ਜਿੱਦਾਂ ਹੁਣ ਸਿਹਤ ਮਹਿਕਮਾ ਸਿਹਤ ਫ੍ਰੀ ਕਰ ਦੇਣ ਲੱਗੇ ਆ, ਜੋ ਇਲਾਜ ਲੋਕਾਂ ਦਾ ਫ੍ਰੀ ਹੋ ਜਾਊਗਾ, ਲੋਕਾਂ ਦਾ ਬਹੁਤ ਭਾਰ ਹਲਕਾ ਹੋ ਜਾਊਗਾ ਇਸ ਦੇ ਨਾਲ। ਕਿਉਂ ਮੇਨ ਲੋਕਾਂ ਦੀ ਲੋੜਾਂ ਹੀ ਇਹੋ ਆ ਕਿ ਇਲਾਜ ਲੋਕਾਂ ਨੂੰ ਪ੍ਰੋਪਰ ਮਿਲਦਾ ਨਹੀਂ, ਇਸ ਕਰਕੇ ਲੋਕਾਂ ਦੇ ਘਰ ਖਤਮ ਹੋ ਜਾਂਦੇ ਆ ਇਲਾਜ ਕਰਾ ਕੇ ਪੈਸਿਆਂ ਵੱਲੋਂ। ਤੇ ਅਸੀਂ ਬਹੁਤ ਧੰਨਵਾਦੀ ਆ ਮੰਤਰੀ ਸਾਹਿਬ ਦੇ, ਮਾਨ ਸਾਹਿਬ ਦੇ, ਕਿ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਲੋਕਾਂ ਨੂੰ 10 ਲੱਖ ਦਾ ਬੀਮਾ ਮਿਲ ਜੇ ਤੇ ਲੋਕਾਂ ਦੇ ਇਲਾਜ ਕਰਨੇ ਸੌਖੇ ਹੋ ਜਾਣਗੇ।
ਇਸ ਬੀਮਾ ਯੋਜਨਾ ਦੇ ਵਿੱਚ ਕੋਈ ਕੰਡੀਸ਼ਨਸ ਵੀ ਰੱਖੀਆਂ ਕਿਸੇ ਵਰਗ ਲਈ ਜਾਂ ਕੋਈ ਵੀ ਜ਼ਾਤ ਜਾਂ?
ਦੇਖੋ, ਇਹਦੀ ਲਾਂਚਿੰਗ ਹੈ ਜੀ ਹੁਣ, ਇਹ ਤੇ ਹੌਲੀ ਹੌਲੀ ਪਤਾ ਲੱਗੂਗਾ, ਲੇਕਿਨ ਮੇਰਾ ਖਿਆਲ ਕੋਈ ਕੰਡੀਸ਼ਨ ਹੈ ਨਹੀਂ ਮਾਨ ਸਰਕਾਰ ਵੱਲੋਂ, ਕਿਉਂ ਮਾਨ ਸਰਕਾਰ ਦੀ ਸਿਫਤ ਹੈ, ਅਗਰ ਉਹਨਾਂ ਬੱਤੀ ਦਿੱਤੀ ਹੈ ਤੇ ਬਿਨਾਂ ਕੰਡੀਸ਼ਨ ਤੋਂ ਦਿੱਤੀ ਹੈ। ਅਗਰ ਇਹ ਬੀਮਾ ਦੇਣਗੇ ਤੇ ਇਹ ਵੀ ਬਿਨਾਂ ਕੰਡੀਸ਼ਨ ਤੋਂ ਦੇਣਗੇ। ਸੋ ਅਸੀਂ ਬਹੁਤ ਧੰਨਵਾਦੀ ਹਾਂ ਜੀ ਇਹਦਾ ਮਾਨ ਸਰਕਾਰ ਦੇ।
ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਕੰਡਾ ਜੀ।
ਕੀ ਕਹਿਣਾ ਚਾਹੁੰਦੇ ਜੀ ਅੱਜ?
ਅੱਜ ਬਹੁਤ ਵਧੀਆ ਜੀ, ਮੰਤਰੀ ਸਾਹਿਬ ਵੱਲੋਂ ਜਿਹੜੀ ਯੋਜਨਾ ਜਿਹੜੀ ਲਾਂਚ ਕਰਨ ਲੱਗੇ ਆ, 10 ਲੱਖ ਦਾ ਬੀਮਾ ਜਿਹੜਾ ਹਰ ਇੱਕ ਵਰਗ ਨੂੰ ਮਿਲਣਾ ਵਾ, ਤੇ ਬਹੁਤ ਵਧੀਆ ਗੱਲ ਆ। ਪ੍ਰਧਾਨ ਮੰਤਰੀ ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਇਹ ਸਾਰੇ ਵਰਗ ਨੂੰ ਦਿੱਤਾ ਹੈ 10 ਲੱਖ ਦਾ ਬੀਮਾ, ਬਹੁਤ ਵਧੀਆ ਗੱਲ ਹੈ ਜੀ। ਅਸੀਂ ਸ਼ੁਕਰਗੁਜ਼ਾਰ ਆ ਇਹਨਾਂ ਦੀ ਸਰਕਾਰ ਦੇ ਕਿ ਜਿਨ੍ਹਾਂ ਨੇ ਪਹਿਲਾਂ 600 ਯੂਨਿਟ ਮਾਫ ਕੀਤੇ ਆ ਹਰ ਇੱਕ ਵਰਗ ਦੇ, ਤੇ ਹੁਣ 10 ਲੱਖ ਦਾ ਬੀਮਾ ਜਿਹੜਾ ਹਰ ਇੱਕ ਵਰਗ ਨੂੰ ਮਿਲ ਰਿਹਾ ਤੇ ਇਹਦਾ ਸਭ ਨੂੰ ਫਾਇਦਾ ਮਿਲੇਗਾ।
ਆਜ਼ਾਦੀ ਤੋਂ ਬਾਅਦ ਕਈ ਸਰਕਾਰਾਂ ਆਈਆਂ, ਪਰ ਕਦੀ ਕਿਸੇ ਨੇ ਨਹੀਂ ਸੋਚਿਆ। ਇਸੀ ਸਰਕਾਰ ਨੂੰ ਇਹ ਕਿਉਂ ਆਇਆ ਕਿ ਜਿਹੜਾ ਬੀਮਾ ਫ੍ਰੀ ਕੀਤਾ ਜਾਵੇ ਲੋਕਾਂ ਦਾ?
ਜੀ, ਇਹ ਆਮ ਆਦਮੀ ਦੀ ਸਰਕਾਰ ਆ, ਇਹ ਆਮ ਬੰਦਿਆਂ ਦੀ ਸਰਕਾਰ ਆ ਤੇ ਇਹਨਾਂ ਨੂੰ ਪਤਾ ਵਾ ਵੀ ਜਿਹੜੇ ਛੋਟੇ ਵਰਗ ਦੇ ਲੋਕ ਆ, ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਆ, ਕਿਉਂਕਿ ਬੰਦੇ ਦੀ ਸਾਰੀ ਉਮਰ ਦੀ ਪੂੰਜੀ ਜੇ ਕਿਤੇ ਮੰਨ ਲਓ ਕਿਸੇ ਨਾਲ ਕੋਈ ਇਨਸੀਡੈਂਸ ਹੋ ਜਾਂਦਾ, ਕੋਈ ਬਿਮਾਰੀ ਹੋ ਜਾਂਦੀ ਹੈ ਤੇ ਉਹਦੀ ਸਾਰੀ ਪੂੰਜੀ ਇਸੇ ਕੰਮ 'ਚ ਨਿਕਲ ਜਾਂਦੀ ਹੈ। ਤੇ ਸਰਕਾਰ ਨੇ ਜਿਹੜੀ ਇੱਕ ਸਿੱਖਿਆ ਦਾ ਪੱਧਰ ਉੱਚਾ ਚੁੱਕਿਆ, ਇੱਕ ਸਿਹਤ ਦਾ ਪੱਧਰ ਉੱਚਾ ਚੁੱਕਿਆ ਹੈ, ਬਹੁਤ ਵਧੀਆ ਗੱਲ ਆ। ਤੇ ਸਾਡੀਆਂ ਤੇ ਦੁਆਵਾਂ ਵੀ 2027 'ਚ ਫਿਰ ਦੁਬਾਰਾ ਇਸ ਸਰਕਾਰ ਰਿਪੀਟ ਹੋਵੇ।
ਕੀਤੀ ਗਈ 10 ਲੱਖ ਦਾ ਬੀਮਾ ਸੇ।
ਸਰ ਵੇਖੋ ਜੀ, ਇਹ ਐਡੀ ਹੀ ਵਧੀਆ ਐਪ ਹੈ ਕਿ ਇੱਕ ਸੁਣੀਦਾ ਹੋਈਦਾ ਸੀ ਕਦੀ ਕਿ ਫੋਰਨ ਦੇ ਵਿੱਚ ਜੀ ਇਹ ਜੀ ਬੀਮੇ ਹੈਲਥ ਫ੍ਰੀ ਆ ਸਾਰਿਆਂ ਨੂੰ, ਉੱਥੇ ਫ੍ਰੀ ਮੈਡੀਕਲ ਦਾ ਕੋਈ ਖਰਚਾ ਨਹੀਂ ਹੈਗਾ, ਤੇ ਉਹ ਬੜੀ ਦੇਸ਼ ਉੱਪਰ ਜਾ ਰਿਹਾ। ਤੇ ਉਹ ਹੀ ਅੱਜ ਪੰਜਾਬ ਗਵਰਨਮੈਂਟ ਨੇ ਕਰਤਾ ਵਾ ਇੱਥੇ ਜੀ ਕਿ ਜਿਹੜਾ ਹੈਲਥ ਦਾ ਜਿਹੜਾ ਇਹਨਾਂ ਨੇ ਕਰਕੇ ਇਹਨਾਂ ਨੇ ਇੱਕ ਮਤਲਬ ਕਰਤਾ ਵਾ ਕਿ ਹੁਣ ਕੋਈ ਵੀ ਇਤਿਹਾਸ ਕਰਤਾ ਕਾਇਮ ਕਿ ਜਿਹੜਾ ਕੋਈ ਵੀ ਮਤਲਬ ਹੁਣ ਬੰਦਾ ਜਿਹੜਾ ਗਰੀਬ ਆ, ਅਮੀਰ ਆ, ਕੋਈ ਵੀ ਆ, 10 ਲੱਖ ਦਾ ਉਹਨੂੰ ਬੀਮਾ ਫ੍ਰੀ, ਆਪਣਾ ਇਲਾਜ ਤੇ ਕਰਵਾ ਸਕਦਾ ਕਮ ਸੇ ਕਮ। ਕੋਈ ਇਦਾਂ ਬਿਨਾਂ ਇਲਾਜ ਤੋਂ ਕੋਈ ਬੰਦਾ ਮਰੂਗਾ ਨਹੀਂ, ਜੋ ਮੈਂ ਕਹਿ ਸਕਦਾ। ਤੇ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਹਾਂ।
ਇਸ ਯੋਜਨਾ ਦਾ ਮਤਲਬ ਕਿ ਸਾਰੇ ਸਮਾਜ ਨੂੰ ਔਰ ਸਾਰੇ ਵਰਗ ਨੂੰ ਲਾਭ ਹੋਏਗਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਮਾਨ ਸਰਕਾਰ ਦਾ ਹਮੇਸ਼ਾ ਹੀ ਇਹੋ ਰਿਹਾ ਵਾ ਜੀ, ਹਰ ਵਰਗ ਨੂੰ ਨਾਲ ਲੈ ਕੇ ਚੱਲਦੇ ਆ ਜੀ। ਬਿਜਲੀ ਦਿੱਤੀ ਹੈ, ਬਿਜਲੀ ਫ੍ਰੀ ਸਾਰਿਆਂ ਨੂੰ, ਹਰ ਹਰ ਵਰਗ ਨੂੰ ਫ੍ਰੀ ਦਿੱਤੀ ਹੈ। ਤੇ ਜੇ ਮੈਡੀਕਲ ਦੇ ਵਿੱਚ ਅੱਜ ਲਾਂਚ ਹੋ ਰਿਹਾ ਤੇ ਇਹ ਵੀ ਹਰ ਵਰਗ ਵਾਸਤੇ ਮੇਰੇ ਖਿਆਲ ਲਾਂਚ ਹੋ ਰਿਹਾ ਵਾ, ਇਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਹੈਗੀ। ਅਸੀਂ ਬਹੁਤ ਧੰਨਵਾਦੀ ਹਾਂ ਕੈਪਟਨ ਆਪਣਾ Punjab ਸਰਕਾਰ ਦੇ ਮੰਤਰੀ ਸਾਹਿਬ ਦੇ।
ਦੇਖੋ, Punjab ਦੇ ਵਾਸਤੇ ਅੱਜ ਇੱਕ ਇਤਿਹਾਸਕ ਦਿਨ ਆ ਕਿ ਇੱਕ ਯੂਨੀਵਰਸਲ ਸਾਰਿਆਂ ਵਾਸਤੇ ਸਿਹਤ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ, ਉਹਦਾ ਆਰੰਭ ਕੀਤਾ ਗਿਆ ਹੈ। ਇੱਕ ਬਹੁਤ Punjab ਵਾਸਤੇ, ਪੰਜਾਬੀਆਂ ਵਾਸਤੇ ਬੜੇ ਮਾਣ ਵਾਲੀ ਗੱਲ ਆ ਕਿ ਹਰ ਪਰਿਵਾਰ ਨੂੰ, ਲਗਭਗ 3 ਕਰੋੜ ਪੰਜਾਬੀ ਨੇ, ਲਗਭਗ 3 ਕਰੋੜ ਲੋਕਾਂ ਨੂੰ ਇਹਦਾ ਜਿਹੜਾ ਫਾਇਦਾ ਹੋਣ ਜਾ ਰਿਹਾ। 10 ਲੱਖ ਤੱਕ ਦਾ ਜਿਹੜਾ ਇਲਾਜ ਆ, ਉਹ ਮੁਫਤ ਹੌਸਪੀਟਲਸ ਦੇ ਵਿੱਚ ਕੀਤਾ ਜਾਊਗਾ। ਲਗਭਗ 95% ਹੌਸਪੀਟਲ ਇੰਪੈਨਲ ਹੋ ਚੁੱਕੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਹੌਸਪੀਟਲ ਵੀ ਇੰਪੈਨਲ ਹੋ ਜਾਣਗੇ।
ਸਰ, ਇਸ ਤੋਂ ਇਲਾਵਾ ਸਰਕਾਰ ਵੱਲੋਂ ਜਿਹੜਾ ਸਿੱਖਿਆ ਵਾਸਤੇ ਵੀ ਬੜਾ ਵਧੀਆ ਕੰਮ ਕੀਤਾ ਜਾ ਰਿਹਾ।
ਦੇਖੋ, ਦੋ ਹੀ ਚੀਜ਼ਾਂ ਜਿਹੜੀਆਂ ਨੇ ਕਿਸੇ ਨਰੋਏ ਸਮਾਜ ਵਾਸਤੇ ਜ਼ਰੂਰੀ ਹੁੰਦੀਆਂ ਨੇ, ਇੱਕ ਤਾਂ ਸਿਹਤ, ਇੱਕ ਤਾਂ ਸਿੱਖਿਆ। ਸਿਹਤ ਦੇ ਖੇਤਰ ਦੇ ਵਿੱਚ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਆ, ਉਦੋਂ ਤੋਂ ਹੀ ਲਗਾਤਾਰ ਜਿਹੜੀ ਸਿੱਖਿਆ ਕ੍ਰਾਂਤੀ ਆ, ਉਹ Punjab ਦੇ ਵਿੱਚ ਚੱਲ ਰਹੀ ਆ। ਅਸੀਂ Punjab ਦੇ ਸਾਰੇ ਹੀ ਸਕੂਲਾਂ ਨੂੰ ਜਿਹੜਾ ਆ ਉਹ ਬਿਹਤਰ ਕੀਤਾ ਔਰ ਹੁਣ ਜਿਹੜਾ ਸਿਹਤ ਵਾਸਤੇ ਹਰ ਇੱਕ ਦੀ ਕਿਉਂਕਿ ਮੁੱਢਲੀ ਜ਼ਰੂਰਤ ਆ ਸਿਹਤ, ਕਿਸੇ ਵੀ ਪਰਿਵਾਰ ਨੂੰ ਕੋਈ ਅਸੀਂ ਵੈਸੇ ਤਾਂ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਪ੍ਰੋਬਲਮ ਆਵੇ ਹੀ ਨਾ, ਪਰ ਕਈ ਵਾਰੀ ਮੁਸ਼ਕਲ ਆ ਜਾਂਦੀ ਆ। ਸੋ ਅਸੀਂ 10 ਲੱਖ ਤੱਕ ਦਾ ਬੀਮਾ ਜਿਹੜਾ ਦਿੱਤਾ। ਇਹਦੇ ਵਾਸਤੇ ਲੋਕ ਜਿਹੜੇ Punjab ਦੇ ਵਿੱਚ ਵਸਦੇ ਪੰਜਾਬੀ, Punjab ਤੋਂ ਬਾਹਰ ਵਸਦੇ ਪੰਜਾਬੀ, ਸਾਰਿਆਂ ਨੂੰ ਬਹੁਤ।